ਕੱਲ ਰਾਮ ਨੌਵੀਂ ਦਾ ਤਿਉਹਾਰ ਸੀ ਤੇ ਸਾਰੇ ਦੇਸ਼ ਦੇ ਵਿੱਚ ਰਾਮ ਨੌਵੀਂ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਉੱਥੇ ਹੀ ਕਈ ਜਗ੍ਹਾਵਾਂ ਤੇ ਸ਼ੋਭਾ ਯਾਤਰਾਵਾਂ ਵੀ ਕੱਢੀਆਂ ਗਈਆਂ। ਇਸ ਦੇ ਚੱਲਦੇ ਹੀ ਟਾਂਡਾ ਸ਼ਹਿਰ ਦੀ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਉੱਥੇ ਪਹੁੰਚੀਆਂ ਨੇ। ਨਾਲ ਦੀ ਨਾਲ ਹੀ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਕਰਕੇ ਸੰਗਤਾਂ ਨਿਹਾਲ ਹੋ ਰਹੀਆਂ ਨੇ। ਇਲਾਕੇ ਦੇ ਸ਼ਰਧਾਲੂਆਂ ਵੱਲੋਂ ਇਸ ਸ਼ੋਭਾ ਯਾਤਰਾ ਦੇ ਰਸਤੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ ਗਏ ਨੇ। ਇਸ ਤੋਂ ਇਲਾਵਾ ਵੱਖ-ਵੱਖ ਡਾਕਟਰੀ ਟੀਮਾਂ ਵੱਲੋਂ ਮੈਡੀਕਲ ਚੈੱਕਅਪ ਕੈਂਪ ਵੀ ਲਗਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਟਾਂਡਾ ਸ਼ਹਿਰ ਦੇ ਵਿੱਚ 14 ਸਾਲਾਂ ਬਾਅਦ ਜਿਹੜੀ ਇਹ ਸ਼ੋਭਾ ਯਾਤਰਾ ਹੈ ਕੱਢੀ ਗਈ ਹੈ। ਵਿਸ਼ਾਲ ਅਲੌਕਿਕ ਸ਼ੋਭਾ ਯਾਤਰਾ ਬੜੇ ਉਤਸ਼ਾਹ, ਸ਼ਰਧਾ ਪੂਰਵਕ ਅਤੇ ਹਰਸ਼ੋ ਉਲਾਸ ਦੇ ਨਾਲ ਸੰਪੰਨ ਹੋਈ ਹੈ।
भगवान की जय। आज समूह नगर निवासी मिलकर सनातन धर्म सभा उरमुर महादेव मंदिर में श्री रामनवमी के उपलक्ष्य में भव्य और दिव्य शोभा यात्रा निकाला जा रहा है। इसलिए सारे शहरवासी को और नगर निवासी को, पूरे राम भक्त और जितने भी सनातनी हैं, बहुत बहुत साधुवाद और आशीर्वाद। जय श्री राम।
जय श्री राम। आज टांडा में माहौल दिखा है, बहुत सारी झंडी वगैरह लगाई है, कैसा दिख रहा है?
ये जो माहौल है, सिया राम मैं सब जग जानी, करूँ प्रणाम जोरी जुग पानी। पूरे टांडा, उरमुर, अहियापुर राममय हो गया। कण कण में भगवान का दर्शन हो रहा है। हर एक दुकानों में श्री राम और हनुमान जी का झंडे लगे हुए हैं। जैसे आज यहाँ पर अवध हो गया, जहाँ राम वहाँ अवध निवासु, जहाँ संत वहाँ तीर्थ राजू। यहाँ राम आए हैं और राम जी राममय पूरा उरमुर, टांडा, अहियापुर बना हुआ है। हर एक बच्चे बच्चे में बहुत बड़ा उल्लास है और खुशी का लहर है। और ये आज लग रहा है कि आज अयोध्या जो धाम है, ये उरमुर अयोध्या धाम बना हुआ है। और बोलो वृंदावन बिहारी लाल की जय।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀ?
ਅੱਜ ਬੜਾ ਖੁਸ਼ੀਆਂ ਭਰਿਆ ਦਿਨ ਹੈ ਸ਼੍ਰੀ ਰਾਮ ਦੀ ਰਾਮਨੌਮੀ ਤੇ ਅਸੀਂ ਸਾਰੇ ਸ਼ਹਿਰ ਦੇ ਵਾਸੀ, ਸਾਰੇ ਪਿੰਡਾਂ ਤੋਂ ਲੋਕ ਆਏ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਬੜੇ ਸਾਲਾਂ ਦੇ ਬਾਅਦ ਸਾਡੇ ਸਾਡਾ ਸ਼ਹਿਰ ਦੇ ਵਿੱਚ ਇਹ ਦਿਨ ਮਨਾਇਆ ਜਾ ਰਿਹਾ ਸਨਾਤਨ ਧਰਮ ਵੱਲੋਂ। ਮੈਂ ਅੱਜ ਦੇ ਸ਼ੁਭ ਦਿਨ ਤੇ ਸਾਰੇ ਹੀ, ਜਿੰਨੇ ਵੀ ਸਾਰੇ ਲੋਕ ਆਏ ਨੇ, ਸ਼ਰਧਾ ਨਾਲ ਆਏ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਦਿਨ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਅਸੀਂ ਸ਼੍ਰੀ ਬਹੁਤ ਵਧੀਆ ਫੰਕਸ਼ਨ ਕਰ ਰਹੇ ਹਾਂ। ਰਾਮਨੌਮੀ ਦੀਆਂ ਮੁਬਾਰਕਾਂ ਬਹੁਤ ਬਹੁਤ ਸਾਰੇ ਲੋਕਾਂ ਨੂੰ। ਜੈ ਸ਼੍ਰੀ ਰਾਮ।
ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਅੱਜ 14 ਸਾਲ ਬਾਅਦ ਇਹ ਦਿਨ ਮੁੜ ਕੇ ਨਸੀਬ ਹੋਇਆ ਹੈ ਸ਼ਹਿਰ ਵਾਸੀਆਂ ਨੂੰ। ਤਾਂ ਅਸੀਂ ਅਸੀਂ ਮੰਦਰ ਦੇ ਮੂਹਰੇ ਖੜੇ ਆ ਔਰ ਮੈਂ ਆਸ ਕਰਦਾ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਧਾਰਮਿਕ ਪ੍ਰੋਗਰਾਮ ਆ ਔਰ ਮੇਰੀ ਹੱਥ ਜੋੜ ਕੇ ਬੇਨਤੀ, ਇਹਨੂੰ ਆਪਾਂ ਧਾਰਮਿਕ ਰੰਗਤ ਦੇਣੀ ਆ, ਨਾ ਕਿ ਹੋਰ ਹੂੜਮਤ ਕਰਨੀ ਆ। ਔਰ ਬੜੀਆਂ ਲੋਕਾਂ ਦੀਆਂ ਭਾਵਨਾ ਸਾਰਿਆਂ ਦੀਆਂ ਜੁੜੀਆਂ ਹੋਈਆਂ ਇਸ ਸਥਾਨ ਦੇ ਨਾਲ। ਤਾਂ ਆਪਾਂ ਸਾਰਿਆਂ ਨੇ ਡਿਸਪਲਿਨ ਦੇ ਵਿੱਚ ਰਹਿ ਕੇ ਇਹ ਸ਼ੋਭਾ ਯਾਤਰਾ ਜਿਹੜੀ ਆ ਸਾਰਿਆਂ ਨੇ ਸਫਲ ਕਰਨੀ ਆ। ਤਾਂ ਸ਼੍ਰੀ ਰਾਮ ਜੀ ਕਿਰਪਾ ਕਰਨਗੇ ਸਾਰਿਆਂ ਤੇ, ਚੜ੍ਹਦੀ ਕਲਾ ਬਖਸ਼ਣਗੇ, ਆਪਣਾ ਆਸ਼ੀਰਵਾਦ ਰੱਖਣਗੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਖਾਸ ਤੌਰ ਤੇ ਟਾਂਡੇ ਵਿੱਚ ਅੱਜ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਸਭ ਤੋਂ ਖੁਸ਼ੀ ਦੀ ਤੇ ਇਤਿਹਾਸਕ ਗੱਲ ਇਹ ਹੈ ਕਿ ਇਹ ਯਾਤਰਾ ਜਿਹੜੀ ਹੈ, ਇਹ ਕਰੀਬ ਕਰੀਬ 14.5 ਸਾਲ ਬਾਅਦ ਕੱਢੀ ਜਾ ਰਹੀ ਹੈ। ਸੋ ਮੈਂ ਤਿੰਨੇ ਸ਼ਹਿਰ ਜਿਹੜੇ ਟਾਂਡੇ ਦੇ, ਅੱਜ ਉਹ ਇੱਕ ਹੋਏ ਨੇ ਔਰ ਪੂਰਾ ਅੱਜ ਸ਼ਹਿਰ ਜਿਹੜਾ ਉਹ ਰਾਮਮਈ ਹੋਇਆ ਪਿਆ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਅੱਜ ਇੱਕ ਹੋਰ ਬੜਾ ਪਵਿੱਤਰ ਪਾਵਨ ਦਿਹਾੜਾ ਦੁਰਗਾਸ਼ਟਮੀ, ਦੁਰਗਾਸ਼ਟਮੀ ਦੀਆਂ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੀ ਕਮੇਟੀ ਨੂੰ, ਸਾਰੇ ਪ੍ਰਬੰਧਕ ਸਾਥੀਆਂ ਨੂੰ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਬੈਦ ਸਾਹਿਬ, ਜਿਨ੍ਹਾਂ ਦੇ ਸੱਦੇ ਤੇ ਦਾਸ ਨੂੰ ਇੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਮੈਂ ਸਾਰਿਆਂ ਨੂੰ ਅੱਜ ਦੇ ਇਸ ਪਵਿੱਤਰ ਪਾਵਨ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਸ਼੍ਰੀ ਰਾਮ।
ਸੋ ਅੱਜ ਟਾਂਡਾ ਦੇ ਵਿੱਚ ਪੂਰਨ ਸਨਾਤਨ ਧਰਮ ਵੱਲੋਂ ਅੱਜ ਰਾਮ ਨੌਮੀ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਇਲਾਕਾ ਨਿਵਾਸੀਆਂ ਦਾ, ਸ਼ਹਿਰ ਵਾਸੀਆਂ ਦਾ, ਹਰੇਕ ਭਾਈਚਾਰੇ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਆ। ਸੋ ਬੜੀ ਸ਼੍ਰੀ ਰਾਮ ਜੀ ਦੀ ਕਿਰਪਾ ਆ, ਅਪਰੰਪਾਰ ਕਿਰਪਾ ਹੋਈ ਹੈ ਤੋ ਸ਼ੋਭਾ ਯਾਤਰਾ ਪੂਰੇ ਸ਼ਹਿਰ ਦੇ ਵਿੱਚ ਕੱਢੀ ਗਈ ਹੈ। ਸੋ ਸਾਰੇ ਰਾਮ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਜੋ ਟਾਂਡੇ ਦੇ ਵਿੱਚ ਰਾਮਨੌਮੀ ਦੇ ਸੰਬੰਧ ਦੇ ਵਿੱਚ ਭੱਬੇ ਤੇ ਦਿੱਬੇ ਸ਼ੋਭਾ ਯਾਤਰਾ ਦਾ ਆਯੋਜਨ ਤਿੰਨਾਂ ਸ਼ਹਿਰਾਂ ਨੇ ਕੀਤਾ, ਸਾਡਾ ਰੋਮ ਰੋਮ ਸਾਰੇ ਪ੍ਰਬੰਧਕਾਂ ਦਾ ਕਰਜ਼ਾਈ ਹੈ ਕਿ ਟਾਂਡਾ, ਉੜਮੜ ਤੇ ਅਹੀਆਪੁਰ ਦੀਆਂ ਸਾਰੀਆਂ ਸੰਗਤਾਂ ਨੇ ਤੇ ਲਾਗਲੇ ਪਿੰਡਾਂ ਦੀਆਂ ਸਾਰੀਆਂ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਇਸ ਰਾਮਨੌਮੀ ਦੇ ਸੰਬੰਧ ਦੇ ਵਿੱਚ ਸਜਾਈ ਗਈ ਸ਼ੋਭਾ ਯਾਤਰਾ ਵਿੱਚ ਸ਼ਿਰਕਤ ਕੀਤੀ ਹੈ। 14 ਸਾਲ ਦੇ ਬਾਅਦ ਇਹ ਇਤਿਹਾਸਕ ਬਨਵਾਸ ਟਾਂਡੇ ਦਾ ਕੱਟਿਆ ਗਿਆ, ਜਿਹਦੇ ਚ ਮੇਰਾ ਖਿਆਲ ਮੀਲਾਂ ਲੰਮੇ ਇਸ ਸ਼ੋਭਾ ਯਾਤਰਾ ਦੇ ਵਿੱਚ ਸੰਗਤਾਂ ਦਾ ਉਤਸ਼ਾਹ ਜਿਹੜਾ, ਮੈਂ ਜੇ ਨਿੱਜੀ ਤੌਰ ਤੇ ਗੱਲ ਕਰਾਂ ਤਾਂ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਅਜੇ ਤੱਕ ਮੈਂ ਹੀ ਨਹੀਂ ਦੇਖ ਸਕਿਆ। ਸਾਰੀਆਂ ਧਾਰਮਿਕ ਸੰਗਤਾਂ, ਸਾਰੀਆਂ ਸ਼ਖਸੀਅਤਾਂ, ਟਾਂਡੇ 'ਚ ਲੰਗਰ ਲਾਉਣ ਵਾਲੇ ਸਾਰੇ ਦੁਕਾਨਦਾਰਾਂ ਦਾ ਤੇ ਜਿੰਨੇ ਕਦਮ ਚੱਲ ਕੇ ਭਗਵਾਨ ਰਾਮ ਦੇ ਨਿਮਿਤ ਹੋ ਕੇ ਉਹ ਟਾਂਡੇ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਆਏ ਆ, ਉਹਨਾਂ ਸਾਰਿਆਂ ਦਾ ਕੋਟਨ ਕੋਟ ਵੱਲੋਂ, ਸਾਰੇ ਹੀ ਪ੍ਰਬੰਧਕਾਂ ਵੱਲੋਂ, ਮੇਰੇ ਵੱਲੋਂ ਨਹੀਂ, ਸਾਰੇ ਪ੍ਰਬੰਧਕਾਂ ਵੱਲੋਂ ਜਿਨ੍ਹਾਂ ਨੇ ਪਿਛਲੇ ਇੱਕ ਮਹੀਨੇ ਤੋਂ ਜੀ ਜਾਨ ਇੱਕ ਕਰਤਾ, ਧੰਨ ਉਹਨਾਂ ਪ੍ਰਬੰਧਕਾਂ ਨੂੰ, ਨਮਨ ਉਹਨਾਂ ਪ੍ਰਬੰਧਕਾਂ ਨੂੰ। ਬਹੁਤ ਬਹੁਤ ਤੁਹਾਡੀ ਕਿਰਪਾ ਹੋਈ ਹੈ। ਰਾਮਨੌਮੀ ਦੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ। ਜਿੰਨੇ ਰਾਜਨੀਤਿਕ ਸ਼ਖਸੀਅਤਾਂ ਪੁੱਜੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਰਾ ਮਾਹੌਲ ਜਿਹੜਾ ਰਾਮਮਈ ਬਣਿਆ ਪਿਆ, ਜਿੱਦਾਂ ਅਸੀਂ ਅਯੋਧਿਆ ਜਾ ਗਏ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।